ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾ ਲੀਆਂ ਜੋ ਗਿੱਠਾਂ ਮਿਣ ਲਾਲਾਂ ਦੀਆਂ ਜੋੜੀਆਂ, ਦੱਸੀਂ ਮੇਰੇ ਦਾਤਾ ਕਿਵੇਂ ਦਿਲ ਚੋਂ ਵਿਛੋੜੀਆਂ। ਪੁੱਤਰਾਂ ਦੇ ਆਸਰੇ ਤਾਂ ਵਸਦਾ ਜਹਾਨ ਹੈ, ਪੁੱਤਾਂ ਬਿਨ ਘਰ ਤਾਂ ਉਜਾੜ ਬੀਆਬਾਨ ਹੈ। ਪਾ ਲੀਆਂ ਜੋ ਗਿੱਠਾਂ ਮਿਣ ਲਾਲਾਂ ਦੀਆਂ ਜੋੜੀਆਂ, ਦੱਸੀਂ ਮੇਰੇ ਦਾਤਾ ਕਿਵੇਂ ਦਿਲ ਚੋਂ ਵਿਛੋੜੀਆਂ। ਦੋ ਚਮਕੌਰ ਭੇਜੇ ਜੰਗ 'ਚ ਸਜਾ ਕੇ, ਦੋ ਸਰਹੰਦ ਕੋਈ ਰੱਖੇ ਨਾ ਬਚਾ ਕੇ। ਵੈਰੀ ਦੇ ਛੜਾਏ ਛੱਕੇ ਭਾਜੀਆਂ ਸੀ ਮੋੜੀਆਂ, ਪਾ ਲੀਆਂ ਜੋ ਗਿੱਠਾਂ ਮਿਣ ਲਾਲਾਂ ਦੀਆਂ ਜੋੜੀਆਂ। ਪੰਥ ਪਿਆਰਾ ਕੀਤਾ ਵਾਰ ਪਰਿਵਾਰ ਨੂੰ, ਲਕੋਇਆ ਕਿਵੇਂ ਅੱਖਾਂ ਵਿੱਚ ਹੰਝੂਆਂ ਦੇ ਹਾਰ ਨੂੰ। ਭਰਾਵਾਂ ਦੇ ਵਿਆਹਾਂ ਤੇ ਭੈਣਾਂ ਗਾਉਂਦੀਆਂ ਨੇ ਘੋੜੀਆਂ, ਪਾ ਲੀਆਂ ਜੋ ਗਿੱਠਾਂ ਮਿਣ ਲਾਲਾਂ ਦੀਆਂ ਜੋੜੀਆਂ। ਹਿੰਦ ਨੂੰ ਬਚਾਇਆ ਦਾਤਾ ਦੇ ਕੇ ਕੁਰਬਾਨੀਆਂ, ਸਾਂਭ ਕੇ ਨਾ ਰੱਖੀਆਂ ਤੂੰ ਆਖਰੀ ਨਿਸ਼ਾਨੀਆਂ। ਪਾ ਲੀਆਂ ਜੋ ਗਿੱਠਾਂ ਮਿਣ ਲਾਲਾਂ ਦੀਆਂ ਜੋੜੀਆਂ, ਦੱਸੀਂ ਮੇਰੇ ਦਾਤਾ ਕਿਵੇਂ ਦਿਲ ਚੋਂ ਵਿਛੋੜੀਆਂ। ਦੱਸੀਂ ਮੇਰੇ ਦਾਤਾ ਕਿਵੇਂ ਦਿਲ ਚੋਂ ਵਿਛੋੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।